ਕਿ ਜਿਹੜਾ ਸਾਡੇ ਕੋਲ ਮੀਡੀਆ ਹੈ, ਇੱਕ ਬਰਤਾਂਤ ਨੂੰ ਸਿਰਜਦਾ ਹੈ। ਉਹ ਬਰਤਾਂਤ ਸਾਡੇ ਮਨਾਂ ਦੇ ਉੱਪਰ ਬਹੁਤ ਭਾਰੂ ਹੋ ਜਾਂਦਾ ਹੈ। ਬਹੁਤ ਸਾਰੀ ਮਿਸ ਇਨਫੋਰਮੇਸ਼ਨ ਜਿਹੜੀ ਹੈ ਉਹ ਫੈਲਾਈ ਜਾਂਦੀ ਹੈ ਤੇ ਅਸੀਂ ਉਹਨੂੰ ਸੱਚ ਮੰਨ ਬੈਠਦੇ ਹਾਂ। ਬਹੁਤ ਸਾਰੀਆਂ ਗੱਲਾਂ ਇਤਿਹਾਸ ਦੀਆਂ ਐਵੇਂ ਦੀਆਂ ਤੁਹਾਡੇ ਸਾਹਮਣੇ ਘੜ ਕੇ ਪੇਸ਼ ਕਰ ਦਿੱਤੀਆਂ ਜਾਂਦੀਆਂ ਨੇ, ਤੁਸੀਂ ਸੱਚ ਮੰਨ ਲੈਂਦੇ। ਤੇ ਜੋ ਤੁਹਾਡੇ ਵਿੱਚ ਇੱਕ ਨਵਾਂ ਵਿਵਾਦ ਜਾਂ ਇੱਕ ਨਵਾਂ ਵਿਵਾਦ ਦਾ ਰੂਪ ਪੈਦਾ ਕਰਨਾ ਹੁੰਦਾ ਹੈ, ਉਹਦੇ ਵਿੱਚ ਇੱਕ ਬਹੁਤ ਵੱਡਾ ਹੱਥ ਇਸ ਮੀਡੀਆ ਦਾ ਵੀ ਹੁੰਦਾ ਹੈ। ਤੇ ਮੀਡੀਆ ਨੂੰ ਫਿਰ ਕਈ ਵੱਡੇ ਅਦਾਰੇ ਤੇ ਸਰਕਾਰਾਂ ਦੀਆਂ ਜਿਹੜੀਆਂ ਡੀਪ ਸਟੇਟ ਉਹ ਚਲਾ ਰਹੀਆਂ ਹੁੰਦੀਆਂ ਨੇ, ਉਹਨਾਂ ਨੇ ਆਪਣਾ ਨੈਰੇਟਿਵ ਸੈੱਟ ਕਰਨਾ ਹੁੰਦਾ। ਜਿਹੜੀ ਮੈਂ ਗੱਲ ਕਰ ਰਿਹਾ ਸੀ ਅੰਮ੍ਰਿਤਸਰ ਦੇ ਵਿੱਚ ਮੁਹੱਰਮ ਦੇ ਸਮੇਂ ਹੋਈ ਘਟਨਾ, ਉਸ ਤੋਂ ਬਾਅਦ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਨੇੜੋਂ ਦੀ ਉਹ ਤਾਜ਼ੀਏ ਦਾ ਜਿਹੜਾ ਇਕੱਠ ਜਾਂ ਜਲੂਸ ਨਹੀਂ ਲੰਘਿਆ। ਸਰਕਾਰ ਨੂੰ ਵੀ ਸਮਝ ਲੱਗ ਗਈ ਕਿ ਨਹੀਂ, ਦਰਬਾਰ ਸਾਹਿਬ ਦੇ ਨੇੜੇ ਨਹੀਂ ਹੋ ਸਕਦਾ। ਆ ਹੁਣ ਤੁਸੀਂ ਸੋਸ਼ਲ ਮੀਡੀਆ 'ਚ ਵੇਖਿਆ ਹੋਵੇਗਾ, ਖਬਰਾਂ ਆ ਰਹੀਆਂ ਨੇ ਕਿ ਸਤਾਈ ਅਪ੍ਰੈਲ ਨੂੰ ਸ਼ਾਇਦ, ਖਾਸ ਕਰਕੇ ਵਿਸਾਖੀ ਦਾ ਤਾਂ ਮਹੀਨਾ ਹੀ ਉਹ ਹੈ ਜਿਸ ਨੂੰ ਅਸੀਂ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਲੈ ਕੇ ਖਾਲਸੇ ਦੇ ਪ੍ਰਗਟ ਹੋਣ ਤੱਕ ਜੋੜ ਕੇ ਵੇਖਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਖਾਲਸੇ ਨੂੰ ਪ੍ਰਗਟ ਕੀਤਾ। ਤੇ ਖਾਲਸਾ ਉਹ ਸੀ ਜਿਸ ਨੂੰ ਪ੍ਰਗਟ ਕਰਦਿਆਂ ਮੇਰੇ ਗੁਰਦੇਵ ਪਾਤਸ਼ਾਹ ਦੇ ਸ਼ਬਦ ਨੇ ਕਿ ਜਿਨ ਕੀ ਜਾਤ ਪਾਤ ਕੁਲ ਮਾਹੀ ਸਰਦਾਰੀ ਨਾ ਪਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ। ਇਹਦੇ ਹੋਰ ਵੀ ਸ਼ਬਦ ਨੇ ਵੀ ਚਿੜੀਆਂ ਸੇ ਮੈਂ ਬਾਜ ਤੁੜਾਊਂ। ਸੋ ਇਹ ਜਿਹੜਾ ਚਿੜੀਆਂ ਤੋਂ ਬਾਜ ਤੁੜਾਉਣ ਦਾ ਭਾਵ ਸੀ, ਇਹ ਸੀ ਕਿ ਹਰ ਮਨੁੱਖ ਦੇ ਵਿੱਚ ਇੱਕ ਵੀਰ ਰਸ ਨੂੰ ਭਰ ਦੇਣਾ। ਔਰਤ ਦੇ ਵਿੱਚ ਵੀ, ਔਰਤ ਦੇ ਵਿੱਚ ਜਦੋਂ ਵੀਰ ਰਸ ਆ ਜਾਂਦਾ ਤੇ ਉਹ ਔਰਤ ਮਾਤਾ ਭਾਗ ਕੌਰ ਬਣਦੀ ਹੈ, ਬੀਬੀ ਸ਼ਮਸ਼ੇਰ ਕੌਰ ਬਣਦੀ ਹੈ, ਉਹ ਬੀਬੀ ਰੂਪ ਕੌਰ ਬਣਦੀ ਹੈ, ਉਹ ਬੀਬੀ ਭਿੱਖਾਂ ਬਣਦੀ ਹੈ, ਜਦੋਂ ਉਹਨਾਂ ਵਿੱਚ ਵੀਰ ਰਸ ਆ ਜਾਂਦਾ। ਪਰ ਜੇ ਇਹਦੇ ਵਿੱਚ ਇੱਕ ਹੋਰ ਉਲਟ ਗੱਲ ਹੋ ਜਾਵੇ ਕਿ ਮਰਦ ਦੇ ਵਿੱਚ ਸ਼ਿੰਗਾਰ ਰਸ ਆ ਜਾਵੇ, ਉਹ ਸਮਾਜ ਦੇ ਵਾਸਤੇ ਘਾਤਕ ਬਣ ਜਾਂਦਾ। ਔਰਤ ਸ਼ਿੰਗਾਰ ਰਸ ਹੈ ਉਸਦੇ ਕੋਲ। ਕਬੀਰ ਸਾਹਿਬ ਨੇ ਬੜਾ ਪਿਆਰਾ ਜ਼ਿਕਰ ਕੀਤਾ, ਪਰ ਕਾਹਦੇ ਲਈ? ਕਬੀਰ ਸਾਹਿਬ ਆਪਣੇ ਕਹਿੰਦੇ ਨੇ, ਕਬੀਰ ਨਿਪ ਨਾਰੀ ਕਿਉ ਨਿੰਦੀਏ, ਕਿਉ ਹਰ ਚੇਰੀ ਕੋ ਮਾਨ, ਉਹ ਮਾਨ ਸਵਾਰੈ ਬਿਖੇ ਕੋ, ਉਹ ਸਿਮਰੇ ਹਰ ਨਾਮ। ਔਰਤ ਇੱਕ ਤਾਂ ਆਪਣੇ ਪਤੀ ਪਰਮਾਤਮਾ ਨੂੰ ਰਜ਼ਾਉਣ ਦੇ ਵਾਸਤੇ ਸ਼ਿੰਗਾਰ ਕਰਦੀ ਹੈ, ਇੱਕ ਰਾਜੇ ਦੇ ਦਰਬਾਰ 'ਚ ਨੱਚਣ ਵਾਸਤੇ ਕਰਦੀ ਹੈ। ਦੋਵਾਂ ਦਾ ਹੀ ਸ਼ਿੰਗਾਰ, ਪਰ ਅੰਤਰ ਹੈ। ਇੱਕ ਦਾ ਸ਼ਿੰਗਾਰ ਆਪਣੇ ਪਤੀ ਪਰਮੇਸ਼ਰ ਨੂੰ ਰਜ਼ਾਉਣ ਦੇ ਵਾਸਤੇ ਹੈ, ਦੂਸਰੇ ਦਾ ਸ਼ਿੰਗਾਰ ਜਿਹੜਾ ਉਹ ਰਾਜੇ ਨੂੰ ਪ੍ਰਸੰਨ ਕਰਨ ਦੇ ਵਾਸਤੇ ਹੈ। ਉਸ ਨੂੰ ਅਸੀਂ ਵੇਸਵਾ ਤਵਾਇਫ ਕਹਿ ਦਿੰਦੇ ਹਾਂ, ਉਸ ਨੂੰ ਚੰਗੀ ਸਦਗੁਣ ਭਰਪੂਰ ਔਰਤ ਨਹੀਂ ਗਿਣਿਆ ਸਮਾਜ ਦੇ ਵਿੱਚ। ਇਹ ਔਰਤ ਦਾ ਸ਼ਿੰਗਾਰ ਰਸ ਹੈ। ਪਰ ਜੇ ਮਰਦ ਦੇ ਵਿੱਚ ਇਹ ਜਾਵੇ, ਵੈਸੇ ਤੇ ਰਾਜਾ ਵੀ ਕਿਤੇ ਸ਼ਿੰਗਾਰ ਰਸ ਤੋਂ ਪ੍ਰਭਾਵਿਤ ਹੋ ਜਾਵੇ ਨਾ, ਤੇ ਡਾਕਟਰ ਮੁਹੰਮਦ ਇਕਬਾਲ ਨੇ ਇੱਕ ਸ਼ੇਰ ਲਿਖਿਆ ਹੈ, ਉਹ ਕਹਿੰਦਾ ਹੈ ਕਿ ਆ ਸ਼ੇਖ ਤੁਝੇ ਬਤਲਾਊਂ ਤਕਦੀਰ ਉਮਮ ਕਿਆ ਹੈ, ਤੇਗੋ ਸਨਾਨ ਅਵਲ ਤੌਸੋ ਰਬਾਬ ਆਖਰ।
ਕਿ ਕੌਮ ਦੀ ਜ਼ਿੰਦਗੀ ਕਿੱਥੇ ਪਈ ਹੁੰਦੀ ਹੈ, ਬਾਦਸ਼ਾਹ ਦੀ ਇੱਜ਼ਤ ਕਿੱਥੇ ਪਈ ਹੁੰਦੀ ਹੈ। ਜੇਕਰ ਉਹ ਮੈਦਾਨੇ ਜੰਗ 'ਚ ਜੂਝਣ ਵਾਲਾ ਯੋਧਾ ਹੈ, ਉਹ ਰਾਜ ਸਥਾਪਿਤ ਕਰ ਲਵੇਗਾ, ਤੇ ਜੇ ਉਹ ਆਪ ਹੀ ਸੰਗੀਤ ਦੇ ਵਿੱਚ ਤੇ ਔਰਤਾਂ ਦੇ ਨਾਚ ਦੇ ਵਿੱਚ ਰਚਿਆ ਪਿਆ ਹੈ, ਤੇ ਉਹ ਲਿਆ ਰਾਜ ਵੀ ਗਵਾ ਲਵੇਗਾ। ਔਰੰਗਜ਼ੇਬ ਦੇ ਖਾਨਦਾਨ 'ਚ ਹੋਏ ਇਸ ਤਰ੍ਹਾਂ। ਮੁਹੰਮਦ ਸ਼ਾਹ ਦਾ ਰਾਜ ਜਾਣ ਦਾ ਕਾਰਨ ਇਹ ਸੀ ਕਿ ਉਹਨੂੰ ਕਿਹਾ ਹੀ ਮੁਹੰਮਦ ਸ਼ਾਹ ਰੰਗੀਲਾ ਜਾਂਦਾ ਸੀ। ਸਾਰਾ ਦਿਨ ਰਾਗ ਰੰਗ, ਪ੍ਰੇਮ ਤਰੰਗ, ਇਸਤਰੀਆਂ ਦੇ ਨਾਚ, ਸਾਰਾ ਦਿਨ ਦਰਬਾਰ 'ਚ ਹੀ ਕੋਈ ਚੱਲਦਾ ਸੀ। ਰਾਜ ਗਿਆ, ਲਿਆ ਤਲਵਾਰ ਦੇ ਨਾਲ ਸੀ, ਗਿਆ ਸ਼ਿੰਗਾਰ ਦੇ ਨਾਲ। ਅੱਜ ਸਾਡੇ 'ਚ ਵੀ ਇੱਕ ਕਮਿਊਨਿਟੀ ਪੈਦਾ ਕੀਤੀ ਜਾ ਰਹੀ। ਮੈਂ ਗੱਲ ਕੀਤੀ ਸੀ ਕਿ ਔਰਤ ਦੇ ਵਿੱਚ ਵੀਰ ਰਸ ਆ ਜਾਵੇ, ਉਹ ਮਾਤਾ ਭਾਗ ਕੌਰ ਤੋਂ ਲੈ ਕੇ ਬੀਬੀ ਸ਼ਰਨ ਕੌਰ ਤੱਕ ਸਿੱਖੀ ਦਾ ਇੱਕ ਵੱਖਰਾ ਸਰੂਪ ਸਮਾਜ ਦੇ ਵਾਸਤੇ ਪੇਸ਼ ਕਰੇਗੀ। ਮਰਦ ਦੇ ਵਿੱਚ ਜੇਕਰ ਸ਼ਿੰਗਾਰ ਰਸ ਆ ਜਾਵੇ, ਔਰਤਾਂ ਵਰਗੇ ਸ਼ਿੰਗਾਰ ਕਰਨ ਦਾ ਗੁਣ ਆ ਜਾਵੇ, ਉਹ ਸਮਾਜ ਨੂੰ ਕੋਈ ਸੇਧ ਨਹੀਂ ਦੇ ਸਕਦਾ। ਤੇ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ, ਅੰਮ੍ਰਿਤਸਰ ਦੇ ਵਿੱਚ L G B T, lesbian, gay, bisexual, transgender, ਇਹਨਾਂ ਦੀ ਪਰੇਡ ਦੀ ਗੱਲ ਚੱਲ ਰਹੀ ਔਰ ਸਿੱਖ ਜਥੇਬੰਦੀਆਂ ਰੋਕਣ ਦੀ ਗੱਲ ਕਰ ਰਹੀ ਕਿ ਅਸੀਂ ਇਹ ਪਰੇਡ ਨਹੀਂ ਹੋਣ ਦੇਵਾਂਗੇ। ਤੁਸੀਂ ਵੇਖਣ ਹੋਣੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਨੌਜਵਾਨ ਔਰਤਾਂ ਵਰਗੀਆਂ ਹਰਕਤਾਂ ਕਰ ਰਹੇ, ਜਿਵੇਂ ਕਿ ਮਰਦ ਦੇ ਵਿੱਚ ਸ਼ਿੰਗਾਰ ਰਸ ਆ ਜਾਣਾ। ਟਕਰਾਅ ਹੋਵੇਗਾ, ਜੇ ਟਕਰਾਅ ਹੁੰਦਾ ਹੈ ਤੇ ਕਿਹਾ ਜਾਵੇਗਾ ਕਿ ਸਾਡੀ ਆਜ਼ਾਦੀ ਦੇ ਉੱਪਰ ਹਮਲਾ ਹੈ। ਫਿਰ ਕਿਹਾ ਜਾਵੇਗਾ ਕਿ ਪੰਜਾਬ ਦੇ ਵਿੱਚ ਇੱਕ ਕੱਟੜਪੰਥੀ ਲੋਕ ਕਿਸੇ ਨੂੰ ਇਹ ਕੁਝ ਕਰਨ ਦੀ ਇਜਾਜ਼ਤ ਨਹੀਂ ਦੇ ਰਹੇ। ਪਰ ਇਹਨਾਂ ਦਾ ਸੰਗਠਿਤ ਰੂਪ ਦੇ ਵਿੱਚ ਇਹਨਾਂ ਲੋਕਾਂ ਦਾ ਇਸ ਤਰ੍ਹਾਂ ਦੇ ਨਾਲ ਮੀਡੀਆ ਵਿੱਚ ਆ ਜਾਣਾ, ਅਸੀਂ ਇਹਦੇ ਪਿਛਲੇ ਘਟਨਾਕ੍ਰਮ ਨੂੰ ਨਹੀਂ ਸਮਝਦੇ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਕੁਝ ਪਿਆ ਹੈ। ਨਹੀਂ ਤੇ ਇਵੇਂ ਦੀਆਂ ਹਰਕਤਾਂ ਵਾਲੇ ਵਿਅਕਤੀ ਨੂੰ ਸਮਾਜ 'ਚ ਮਾੜਾ ਗਿਣਿਆ ਜਾਂਦਾ ਸੀ। ਅੱਜ ਹਰ ਚੌਥਾ ਪੌਡਕਾਸਟ ਦੇ ਵਿੱਚ ਇਹ ਬੈਠੇ ਹੋਏ ਨੇ। ਹੁਣ ਸੰਗਠਿਤ ਹੋ ਜਾਣਾ ਤੇ ਸੰਗਠਿਤ ਹੋ ਕੇ ਇਸ ਤਰ੍ਹਾਂ ਦੀ ਪਰੇਡ ਕੱਢਣ ਦੀ ਗੱਲ ਕਰਨੀ, ਉਹ ਵੀ ਉਸ ਸਥਾਨ ਦੇ ਉੱਪਰ ਜਿਹਦੇ ਬਾਰੇ ਭਾਈ ਵੀਰ ਸਿੰਘ ਗੱਲ ਕਰਦੇ ਸੀ ਕਿ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਤੇ ਪੈਰ ਰੱਖਿਆ ਬੰਦੇ ਨੂੰ ਸੋਚਣਾ ਚਾਹੀਦਾ ਹੈ ਕਿ ਹੋ ਸਕਦਾ ਹੈ ਮੇਰੇ ਪੈਰ ਦੇ ਹੇਠ ਕਿੰਨੇ ਸ਼ਹੀਦਾਂ ਦੇ ਸਿਰ ਹੋਣ, ਜਿਹਦਾ ਚੱਪਾ ਚੱਪਾ ਸਾਡੇ ਵਡੇਰਿਆਂ ਨੇ ਆਪਣੇ ਖੂਨ ਦੇ ਨਾਲ ਰੰਗਿਆ ਹੋਵੇ। ਤੇ ਉਸ ਧਰਤੀ ਦੇ ਉੱਪਰ ਜੇਕਰ ਇਵੇਂ ਦੇ ਵਰਤਾਰੇ ਵਾਪਰਨਗੇ, ਠੀਕ ਹੈ ਸੰਵਿਧਾਨ ਦੇ ਮੁਤਾਬਕ ਉਹਨਾਂ ਦੇ ਕੋਲ ਹੱਕ ਹੋਏਗਾ ਆਪਣੇ ਵਿਚਾਰਾਂ ਦੀ ਆਜ਼ਾਦੀ ਦਾ, ਪਰ ਮੈਂ ਗੱਲ ਕੀਤੀ ਸੀ ਕਿ ਉਹਨਾਂ ਦਾ ਹੱਕ ਹੋਵੇ, ਪ੍ਰਭਾਵਿਤ ਕੌਣ ਹੋ ਰਹੇ? ਸਾਡੀ ਨੌਜਵਾਨੀ, ਸਾਡੇ ਬੱਚੇ। ਤੇ ਜਿਹੜੀ ਸਾਡੀ ਵਿਚਾਰਧਾਰਾ ਹੈ ਉਹ ਤਾਂ ਨਾਰੀ ਦੇ ਵਿੱਚ ਵੀ ਰਸ ਭਰ ਦਿੰਦੀ ਹੈ। ਮੈਂ ਹਾਂਸੀ ਹਿਸਾਰ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਉਦੋਂ ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਉਸ ਇਲਾਕੇ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀ। ਕੁਦਰਤਨ ਇੱਕ ਬ੍ਰਾਹਮਣ ਆ ਗਿਆ ਦਰਬਾਰ ਦੇ ਵਿੱਚ ਤੇ ਬ੍ਰਾਹਮਣ ਆ ਕੇ ਬੇਨਤੀ ਕਰਦਾ ਹੈ ਕਿ ਪਿੰਡ ਅਲੀ ਬੇਗ ਦਾ, ਮਾਫ ਕਰਨਾ, ਪਿੰਡ ਜਿਹੜਾ ਸੀਗਾ ਨੇੜੇ ਦਾ, ਉੱਥੋਂ ਦੇ ਬ੍ਰਾਹਮਣ ਨੇ ਆ ਕੇ ਬੇਨਤੀ ਕੀਤੀ ਕਿ ਹਿਸਾਰ ਦਾ ਜਿਹੜਾ ਹਾਕਮ ਅਲੀ ਬੇਗ ਹੈ ਮੇਰੀਆਂ ਕੁੜੀਆਂ ਚੁੱਕ ਕੇ ਲੈ ਗਿਆ।
ਸਰਦਾਰ ਜੱਸਾ ਸਿੰਘ ਨੇ ਉਸੇ ਵੇਲੇ ਹਿਸਾਰ ਤੇ ਹਮਲਾ ਕੀਤਾ। ਹਾਲਾਂਕਿ ਸਿੰਘਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ ਤੇ ਉਹ ਜਿਹੜਾ ਨਵਾਬ ਸੀ ਉਹਦੀ ਸੁਰੱਖਿਆ ਦਾ ਪ੍ਰਬੰਧ ਤਗੜਾ ਸੀ। ਹਮਲਾ ਕੀਤਾ, ਜੰਗ ਹੋਈ, ਤਿੰਨ ਸਿੰਘ ਸ਼ਹੀਦ ਹੋ ਜਾਂਦੇ ਨੇ। ਕਾਰਨ ਕੀ ਹੈ? ਜਾਨ ਤਾਂ ਇੱਕ ਵੀ ਬਹੁਤ ਕੀਮਤੀ ਹੁੰਦੀ ਹੈ। ਤਿੰਨਾਂ ਸਿੰਘਾਂ ਦੀ ਸ਼ਹਾਦਤ ਦਾ ਕਾਰਨ ਕੀ ਹੈ ਕਿ ਨਹੀਂ, ਇੱਕ ਦੀਨ ਸਾਡੇ ਕੋਲ ਆਇਆ, ਕਿਤੇ ਉਹਦੀਆਂ ਬੱਚੀਆਂ ਦੀ ਇੱਜ਼ਤ ਬਰਬਾਦ ਨਾ ਹੋ ਜਾਵੇ। ਬੱਚੀਆਂ ਨੂੰ ਰਿਹਾ ਕਰਾਇਆ ਗਿਆ। ਅਲੀ ਬੇਗ ਨਾਂ ਦਾ ਜਿਹੜਾ ਫੌਜਦਾਰ ਸੀ ਉਹਦੀਆਂ ਮਸ਼ਕਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਲਈਆਂ, ਸਾਹਮਣੇ ਬਿਠਾ ਲਿਆ। ਉਹਦੀ ਬੇਗਮ ਆਈ, ਉਹਦੀ ਬੇਗਮ ਨੇ ਆ ਕੇ ਹੱਥ ਜੋੜ ਕੇ ਜੱਸਾ ਸਿੰਘ ਨੂੰ ਬੇਨਤੀ ਕਰ ਦਿੱਤੀ ਕਿ ਅੱਜ ਤੋਂ ਬਾਅਦ ਇਹ ਐਵੇਂ ਦੀ ਕਿਰਦਾਰ ਕੁਸ਼ੀ ਵਾਲੀ ਕਿਸੇ ਦੀ ਹਰਕਤ ਨਹੀਂ ਕਰੇਗਾ, ਮੇਰੇ ਪਤੀ ਦੀ ਜਾਨ ਬਖਸ਼ ਦਿਓ। ਸਿੱਖ ਦਾ ਫਿਰ ਇਹ ਰੂਪ ਹੈ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਏ। ਠੀਕ ਹੈ, ਜੇ ਔਰਤ ਨੇ ਵੀ ਆਪਣੇ ਪਤੀ ਦਾ ਗੁਨਾਹ ਤਸਲੀਮ ਕਰ ਲਿਆ, ਜੇ ਮੰਨ ਲਿਆ, ਅੱਗੇ ਤੋਂ ਨਾ ਕਰਨ ਦੀ ਨਸੀਹਤ ਦੇ ਦਿੱਤੀ, ਉਹਦੀ ਜਾਨ ਬਖਸ਼ ਦਿੱਤੀ। ਉਹਨੇ ਤੇ ਗੁਨਾਹ ਕੀਤਾ ਸੀ। ਦੂਜਾ ਗੁਨਾਹ ਸਮਾਜ ਦੇ ਵਿੱਚ ਹੈ। ਉਹ ਬ੍ਰਾਹਮਣ ਆਪਣੀਆਂ ਬੱਚੀਆਂ ਨੂੰ ਪਿੰਡ ਦੇ ਵਿੱਚ ਲੈ ਕੇ ਗਿਆ ਤੇ ਸਾਰੇ ਪਿੰਡ ਨੇ ਐਕਸਕਮਿਊਨੀਕੇਟ ਕਰ ਦਿੱਤਾ, ਸਮਾਜਿਕ ਬਾਈਕਾਟ। ਤੇਰੀਆਂ ਕੁੜੀਆਂ ਮੁਸਲਮਾਨ ਦੇ ਕੋਲ ਰਹਿ ਆਈਆਂ ਨੇ, ਹੁਣ ਤੇਰਾ ਸਾਡੇ ਨਾਲ ਕੋਈ ਸੰਬੰਧ ਨਹੀਂ, ਤੈਨੂੰ ਬਰਾਦਰੀ ਚੋਂ ਛੇਕ ਦਿੱਤਾ ਗਿਆ, ਤੇਰੀਆਂ ਬੱਚੀਆਂ ਦੇ ਵਿਆਹ ਹੁਣ ਸਾਡੇ ਪਰਿਵਾਰਾਂ 'ਚ ਨਹੀਂ ਹੋ ਸਕਦੇ। ਇਹ ਉਹਦੇ ਤੋਂ ਵੱਡਾ ਸਦਮਾ। ਸਮਾਜ ਦੇ ਵਿੱਚ ਜਦੋਂ ਗਲਤ ਕਹਿ ਸਕਦੇ ਹੋ ਕਿ ਪ੍ਰਵਿਰਤੀਆਂ ਪੈਦਾ ਹੋ ਜਾਂਦੀਆਂ ਨੇ ਤੇ ਉਹ ਜ਼ਿਆਦਾ ਵੱਡਾ ਖਤਰਾ ਹੁੰਦੀਆਂ ਨੇ। ਹੁਣ ਉਹਦੀਆਂ ਬੱਚੀਆਂ ਨੂੰ ਮੁਸਲਮਾਨ ਚੁੱਕ ਕੇ ਲੈ ਗਿਆ, ਉਹਦਾ ਇਲਾਜ ਤਾਂ ਸਰਦਾਰ ਜੱਸਾ ਸਿੰਘ ਨੇ ਕਰ ਦਿੱਤਾ, ਤੇ ਜਦੋਂ ਸਮਾਜ ਬਾਈਕਾਟ ਕਰ ਰਿਹਾ ਵੀ ਤੇਰਾ ਹਾਲਾਂਕਿ ਉਹਦਾ ਦੋਸ਼ ਵੀ ਕੋਈ ਨਹੀਂ, ਉਹ ਤੇ ਗਰੀਬ ਬ੍ਰਾਹਮਣ ਜੋਰਾਵਰ ਵਿਅਕਤੀ ਬੱਚਿਆਂ ਨੂੰ ਚੁੱਕ ਕੇ ਲੈ ਗਿਆ, ਦੋਸ਼ ਕੀ ਹੈ? ਪਰ ਉਹਦੀ ਬਰਾਦਰੀ ਉਹਦੇ ਤੇ ਦੋਸ਼ ਸੁੱਟ ਰਹੀ ਹੈ, ਤੈਨੂੰ ਸਮਾਜ ਦੇ ਵਿੱਚੋਂ ਕੱਢ ਦਿੱਤਾ ਗਿਆ, ਤੈਨੂੰ ਐਕਸਕਮਿਊਨੀਕੇਟ ਕਰ ਦਿੱਤਾ ਗਿਆ। ਉਹ ਬੱਚੀਆਂ ਲੈ ਕੇ ਫਿਰ ਜੱਸਾ ਸਿੰਘ ਕੋਲ ਆ ਗਿਆ ਕਿ ਹੁਣ ਕੀ ਕਰਾਂ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਇਹਨਾਂ ਦੀ ਇੱਜ਼ਤ ਬਚਾ ਦਿੱਤੀ, ਜਾਨ ਬਚਾ ਦਿੱਤੀ, ਸਹੀ ਸਲਾਮਤ ਪਰਿਵਾਰ ਦੇ ਕੋਲ ਵਾਪਸ ਲਿਆ ਦਿੱਤੀਆਂ, ਤੁਹਾਡੇ ਸਿੰਘ ਵੀ ਸ਼ਹੀਦ ਹੋ ਗਏ, ਪਰ ਮੇਰੀ ਆਪਣੀ ਬਰਾਦਰੀ ਹੁਣ ਮੇਰੇ ਨਾਲ ਇਹ ਵਰਤਾਅ ਕਰ ਰਹੀ ਹੈ। ਸਰਦਾਰ ਜੱਸਾ ਸਿੰਘ ਨੇ ਅੱਖਾਂ ਚੁੱਕ ਕੇ ਵੇਖਿਆ ਤੇ ਉਹਦੇ ਬੋਲਣ ਤੋਂ ਪਹਿਲਾਂ ਬੱਚੀਆਂ ਬੋਲ ਪਈਆਂ, ਕਹਿੰਦੀਆਂ ਸਰਦਾਰ ਜੀ, ਜਿਸ ਸਮਾਜ ਦੇ ਵਿੱਚ ਐਵੇਂ ਦੇ ਲੋਕ ਵਸਦੇ ਨੇ, ਅਸੀਂ ਉਸ ਸਮਾਜ ਦੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ, ਅਸੀਂ ਹੁਣ ਇਸ ਪਰਿਵਾਰ ਦੇ ਕੋਲ ਰਹਿਣਾ ਨਹੀਂ ਚਾਹੁੰਦੀਆਂ, ਸਾਨੂੰ ਜਥੇ 'ਚ ਸ਼ਾਮਲ ਕਰੋ, ਅਸੀਂ ਮਰ ਜਾਈਏ, ਸ਼ਹੀਦ ਹੋ ਜਾਈਏ, ਅਸੀਂ ਜੂਝੀਏ, ਅਸੀਂ ਜੰਗਾਂ ਲੜੀਏ, ਜੋ ਵੀ ਹੋਵੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਸਾਥ ਦੇਵਾਂਗੇ, ਪਰ ਇਸ ਕਾਇਰ ਸਮਾਜ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਦੋਵਾਂ ਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ੀ ਗਈ। ਕੁਦਰਤਨ ਵਿਸਾਖੀ ਦਾ ਦਿਹਾੜਾ ਸੀ, ਸਿੰਘ ਅੰਮ੍ਰਿਤ ਸੰਚਾਰ ਕਰਿਆ ਕਰਦੇ ਸੀ, ਖੰਡੇ ਬਾਟੇ ਦੀ ਪਾਹੁਲ ਬਖਸ਼ੀ ਗਈ। ਇੱਕ ਦਾ ਨਾਮ ਰੱਖਿਆ ਗਿਆ ਬੀਬੀ ਸ਼ਮਸ਼ੇਰ ਕੌਰ, ਦੂਸਰੀ ਦਾ ਨਾਮ ਰੱਖਿਆ ਗਿਆ ਰਾਮ ਕੌਰ। ਇਤਿਹਾਸ ਨੂੰ ਪੜ੍ਹ ਕੇ ਵੇਖਿਓ, ਇਹ ਬੀਬੀ ਸ਼ਮਸ਼ੇਰ ਕੌਰ ਹਰ ਜੰਗ ਦੇ ਵਿੱਚ ਮਰਦਾਂ ਵਾਂਗੂ ਜੂਝਦੀ ਰਹੀ। ਹੁਣ ਕਾਰਨ ਕੀ ਸੀ? ਔਰਤ ਦੇ ਵਿੱਚ ਖੰਡੇ ਬਾਟੇ ਦੀ ਪਾਹੁਲ ਦੇ ਸਦਕਾ ਵੀਰ ਰਸ ਪੈਦਾ ਹੋਇਆ।
ਉਹ ਇੱਕ ਕਾਇਰ ਸਮਾਜ ਚੋਂ ਉੱਠ ਕੇ ਸ਼ਮਸ਼ੇਰ ਕੌਰ ਬਣ ਜਾਂਦੀ ਹੈ। ਅੱਜ ਸਾਡੇ ਸਮਾਜ 'ਚ ਪੈਦਾ ਹੋਏ ਜਿਹੜੇ ਮਰਦ ਨੇ, ਉਹ ਸ਼ਿੰਗਾਰ ਰਸ ਕਰਕੇ ਔਰਤਾਂ ਦਾ ਰੂਪ ਧਾਰਨ ਕਰਦੇ ਜਾ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਉਹਨਾਂ ਨੂੰ ਰੋਕ ਸਕਦੇ, ਉਹਨਾਂ ਦੀ ਮਰਜ਼ੀ ਹੈ, ਪਰ ਕਮ ਸੇ ਕਮ ਸਮਾਜ ਨੂੰ ਜਿਸ ਤਰ੍ਹਾਂ ਦੇ ਨਾਲ ਉਹ ਪਰਿਭਾਸ਼ਿਤ ਕਰਨ ਦਾ ਯਤਨ ਕਰ ਰਹੇ ਨੇ, ਉਹ ਨਾ ਕਰਨ। ਜਿਸ ਤਰ੍ਹਾਂ ਦੇ ਨਾਲ ਸਾਰੇ ਪੰਜਾਬ ਦਾ ਇਹ ਅਕਸ ਜਾਵੇਗਾ ਕਿ ਪੰਜਾਬ ਦੇ ਸਾਰੇ ਨੌਜਵਾਨ ਮੁੰਡੇ ਕੁੜੀਆਂ ਸ਼ਾਇਦ ਇਸੇ ਪ੍ਰਵਿਰਤੀ ਦੇ ਧਾਰਨੀ ਹੋ ਗਏ ਨੇ, ਤੇ ਉਹਦੇ ਨਾਲ ਕੋਈ ਚੰਗਾ ਸੁਨੇਹਾ ਨਹੀਂ ਜਾਵੇਗਾ। ਜਿਹੜੇ ਲੋਕਾਂ 'ਚ, ਜਿਹੜੇ ਸਮਾਜ 'ਚ ਚੇਤਨਤਾ ਆ ਰਹੀ ਹੈ, ਉਹ ਤੇ ਬੜੀ ਗੰਭੀਰਤਾ ਦੇ ਨਾਲ ਇਸ ਵਰਤਾਰੇ ਬਾਰੇ ਸੋਚ ਰਹੇ ਨੇ। ਤੇ ਦੂਜੀ ਗੱਲ, ਜੇ ਗਿਣਤੀ ਵੱਧਦੀ ਜਾ ਰਹੀ ਹੈ, ਅਸੀਂ ਕਾਰਨਾਂ ਬਾਰੇ ਵੀ ਸੋਚੀਏ। ਅਸੀਂ ਕਿਸ ਤਰ੍ਹਾਂ ਦੀ ਖੁਰਾਕ ਦਾ ਸੇਵਨ ਕਰ ਰਹੇ ਹਾਂ, ਅਸੀਂ ਕੀ ਵੇਖ ਰਹੇ ਹਾਂ, ਅਸੀਂ ਕੀ ਪਹਿਨ ਰਹੇ ਹਾਂ, ਅਸੀਂ ਬੱਚਿਆਂ ਨੂੰ ਕੀ ਸਿਖਾ ਰਹੇ ਹਾਂ, ਤੇ ਸਾਡੇ ਧਾਰਮਿਕ ਅਦਾਰਿਆਂ 'ਚ ਵਿੱਦਿਆ ਕਿਵੇਂ ਦੀ ਦਿੱਤੀ ਜਾ ਰਹੀ ਹੈ। ਇਹ ਸਾਰੇ ਫੈਕਟਰ ਹੁੰਦੇ ਨੇ ਜਿਹੜੇ ਸਾਰੇ ਸਮਾਜ ਨੂੰ ਪ੍ਰਭਾਵਿਤ ਕਰਦੇ ਨੇ, ਤੇ ਅੱਜ ਸਾਡਾ ਸਮਾਜ ਵੀ ਇਸ ਗੱਲ ਤੋਂ ਪ੍ਰਭਾਵਿਤ ਹੋ ਰਿਹਾ। ਸੋ ਉਹ ਦੋਵੇਂ ਬੀਬੀਆਂ ਜਿਹੜੀਆਂ ਸੀ ਉਹ ਜਥੇ ਦੇ ਵਿੱਚ, ਤੇ ਹੁਣ ਉਹ ਬੀਬੀ ਦੇ ਕੋਲ ਪੰਜਾਂ ਪਿੰਡਾਂ ਦੀ ਮਲਕੀਅਤ ਹੈ, ਪੰਜਾਂ ਪਿੰਡਾਂ ਦੀ ਜ਼ਗੀਰ ਬੀਬੀ ਸ਼ਮਸ਼ੇਰ ਕੌਰ ਦੇ ਕੋਲ, ਇਤਿਹਾਸਕ ਦਸਤਾਵੇਜ਼ ਨੇ, ਜਾ ਕੇ ਵੇਖ ਸਕਦੇ ਹੋ। ਹੁਣ ਉਹ ਜਥਾ ਲੈ ਕੇ ਬੈਠੀ ਹੈ ਤੇ ਉਹਦੇ ਕੋਲ ਇੱਕ ਸ਼ਿਕਾਇਤ ਪਹੁੰਚੀ। ਉਹਦੇ ਕੋਲ ਆ ਕੇ ਫਿਰ ਇੱਕ ਬ੍ਰਾਹਮਣ ਨੇ ਸ਼ਿਕਾਇਤ ਕੀਤੀ ਕਿ ਇੱਕ ਨੇੜੇ ਪਿੰਡ ਹੈ, ਉਸ ਪਿੰਡ ਦਾ ਨਾਮ ਸੀ ਕੋਟ ਅਲੀ ਖਾਨ, ਤੇ ਉੱਥੋਂ ਦਾ ਜਿਹੜਾ ਸਰਦਾਰ ਹੈ ਮੁਹੰਮਦ ਅਲੀ, ਉਹ ਹਿੰਦੂ ਪਰਿਵਾਰ ਦੀ ਜਿਹੜੀ ਵੀ ਬੱਚੀ ਜਵਾਨ ਹੁੰਦੀ ਚੁੱਕ ਕੇ ਲੈ ਜਾਂਦਾ, ਜਿਹੜੀ ਵੀ ਵਿਆਹੁਣ ਯੋਗ ਹੁੰਦੀ ਹੈ ਚੁੱਕ ਕੇ ਲੈ ਜਾਂਦਾ ਹੈ। ਸਾਡੀਆਂ ਬੱਚੀਆਂ ਦੀ ਇੱਜ਼ਤ ਮਹਿਫੂਜ਼ ਨਹੀਂ, ਸਾਡੀਆਂ ਬੱਚੀਆਂ ਦੀ ਰਾਖੀ ਕੀਤੀ ਜਾਵੇ। ਹੁਣ ਮੈਂ ਜਿਹੜੀ ਸ਼ੁਰੂ ਤੋਂ ਗੱਲ ਕੀਤੀ ਸੀ ਵੀ ਔਰਤ ਜੇਕਰ ਖੰਡੇ ਬਾਟੇ ਦੀ ਪਾਹੁਲ ਲੈ ਕੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰਦੀ ਹੈ, ਜਿਹੜਾ ਉਹਦੇ 'ਚ ਪੈਦਾ ਹੋਇਆ ਵੀਰ ਰਸ ਹੈ, ਉਸ ਨੂੰ ਮਾਤਾ ਭਾਗ ਕੌਰ ਦੀ ਜਗ੍ਹਾ ਦਿੰਦਾ ਹੈ। ਸਮਾਜ ਦੇ ਵਿੱਚ ਇੱਕ ਰੁਤਬਾ ਹੈ, ਇੱਕ ਇੱਜ਼ਤ ਬਣਦੀ ਹੈ। ਆ ਤੁਸੀਂ ਵੇਖਦੇ ਹੋ ਕਿ ਅਸੀਂ ਸਮਾਜ ਦੇ ਵਿੱਚ ਜਿਹੜਾ ਕਿੰਨਰ ਹੋਇਆ ਕਰਦੇ ਸੀ, ਹੀਜੜੇ ਹੋਇਆ ਕਰਦੇ ਸੀ, ਅਸੀਂ ਖੁਸਰੇ ਕਹਿ ਦਿੰਦੇ ਪੰਜਾਬੀ ਦੇ ਵਿੱਚ, ਅਸੀਂ ਉਹਨਾਂ ਦੇ ਪ੍ਰਤੀ ਇੱਕ ਦਇਆ ਤੇ ਰਹਿਮ ਦੀ ਗੱਲ ਰੱਖਦੇ ਸੀ ਕਿ ਸਮਾਜ 'ਚ ਪਰਮਾਤਮਾ ਕਿਸੇ ਦੇ ਘਰ ਇਵੇਂ ਦੇ ਬੱਚੇ ਨੂੰ ਨਾ ਪੈਦਾ ਕਰੇ ਕਿ ਜਿਹਦਾ ਸਰੀਰ ਮਰਦ ਦਾ ਹੋਵੇ ਤੇ ਉਹਦੀ ਜਿਹੜੀ ਅੰਗ ਪ੍ਰਣਾਲੀ ਹੈ ਉਹ ਮਰਦਾਂ ਵਾਲੀ ਨਾ ਹੋਵੇ। ਤੇ ਅਸੀਂ ਸੋਚਦੇ ਸੀ ਕਿ ਰੱਬਾ ਕਿਸੇ ਪਰਿਵਾਰ 'ਚ ਇਵੇਂ ਦੇ ਬੱਚੇ ਦਾ ਜਨਮ ਨਾ ਹੋਵੇ। ਵਿਚਾਰਿਆਂ ਨੂੰ ਮੰਗਣਾ ਪੈਂਦਾ ਸੀ। ਔਰ ਉਸ ਤੋਂ ਬਾਅਦ ਉਹਨਾਂ ਦੇ ਜਦੋਂ ਡੇਰਾਵਾਦੀ ਸਿਸਟਮ ਆਇਆ ਤੇ ਮੰਗਣ ਤੋਂ ਬਾਅਦ ਅਮੀਰੀ ਆਈ, ਤੇ ਕੁਝ ਮੁੰਡੇ ਵੀ ਉਹਨਾਂ ਦੇ ਰੂਪ 'ਚ ਸੜਕਾਂ ਤੇ ਮੰਗਣ ਲਈ ਆ ਗਏ ਕਿ ਇਹ ਤੇ ਸੌਖਾ ਕਿੱਤਾ ਉਹਨੇ ਉਹਨਾਂ ਦੇ ਕਿੱਤੇ ਨੂੰ ਪ੍ਰਭਾਵਿਤ ਕੀਤਾ। ਮੁਗਲ ਬਾਦਸ਼ਾਹਾਂ ਦੇ ਵਿੱਚ ਜਿਹੜੇ ਉਹਨਾਂ ਦੇ ਹਰਮ ਹੁੰਦੇ ਸੀ, ਹਰਮ ਤਾਂ ਬੜੇ ਪੁਰਾਣੇ ਚੱਲੇ ਆ ਰਹੇ ਨੇ, ਇਹਦਾ ਸਿਸਟਮੈਟਿਕ ਰੂਪ ਅਕਬਰ ਨੇ ਬਣਾਇਆ। ਤੇ ਅਕਬਰ ਨੇ ਉਦੋਂ ਇੱਕ ਪ੍ਰਬੰਧ ਬਣਾਇਆ ਕਿ ਹਰਮ ਦੇ ਵਿੱਚ ਕੇਵਲ ਸ਼ਾਹੀ ਮਹਿਲ ਦੀਆਂ ਔਰਤਾਂ ਰਹਿੰਦੀਆਂ ਸੀ, ਉਹਨਾਂ ਦੀ ਰਾਖੀ ਦਾ ਪ੍ਰਬੰਧ ਕੇਵਲ ਹੀਜੜਿਆਂ ਨੂੰ ਦਿੱਤਾ ਜਾਂਦਾ ਸੀ। ਇਤਮਾਦ ਖਾਨ, ਇਤਿਹਾਸ ਤੁਸੀਂ ਪੜ੍ਹ ਸਕਦੇ ਹੋ, ਉਹ ਵੀ ਇੱਕ ਹੀਜੜਾ ਹੋਇਆ, ਕਿੰਨਰ ਹੋਇਆ, ਤੇ ਅਕਬਰ ਉਹਦੇ ਕੋਲੋਂ ਜਸੂਸੀ ਕਰਵਾਇਆ ਕਰਦਾ ਸੀ।
ਕਿਉਂਕਿ ਉਹ ਔਰਤ ਮਰਦ ਬਣ ਕੇ ਕਿਤੇ ਵੀ ਜਾ ਸਕਦਾ ਸੀ। ਸੋ ਸਮਾਜ ਦੇ ਵਿੱਚ ਅਸੀਂ ਕਹਿੰਦੇ ਸੀਗੇ ਕਿ ਪ੍ਰਮਾਤਮਾ ਕਿਸੇ ਦੇ ਘਰ ਇਵੇਂ ਦਾ ਬੱਚਾ ਪੈਦਾ ਨਾ ਕਰੇ, ਕਿ ਇਹ ਈਵਨ ਇੱਥੋਂ ਤੱਕ ਕਿ ਉਹ ਸਮਾਜ ਜਿਹੜਾ ਤੁਸੀਂ ਉਹਨਾਂ ਨਾਲ ਕਿਤੇ ਗੱਲਬਾਤ ਕਰੋ, ਉਹ ਕਹਿੰਦੇ ਵੀ ਅਸੀਂ ਵੀ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜੇ ਸਾਨੂੰ ਅਗਲਾ ਜਨਮ ਮਿਲੇ ਜਾਂ ਮਰਦ ਦਾ ਮਿਲੇ ਜਾਂ ਨਾਰੀ ਦਾ ਮਿਲੇ, ਵੀ ਇਹ ਸਾਡੇ ਵਾਸਤੇ ਵੀ ਵੇਖੋ ਘਰ ਘਰ ਜਾ ਕੇ ਨੱਚਣਾ ਸੌਖਾ ਕੰਮ ਨਹੀਂ ਹੁੰਦਾ। ਔਰ ਕੁਝ ਤਾਂ ਇਹੋ ਜਿਹੇ ਵੀ ਖਿੱਤੇ ਸੀ ਜਿੱਥੇ ਵਿਚਾਰਿਆਂ ਨੂੰ ਕੇਵਲ ਵਰਤਿਆ ਨੱਚਣ ਗਾਉਣ ਲਈ ਜਾਂਦਾ ਸੀ। ਇਹ ਸਾਡੇ ਸ਼੍ਰੀਨਗਰ ਦੇ ਵਿੱਚ ਉਹਨਾਂ ਦਾ ਕੰਮ ਹੀ ਲੋਕਾਂ ਦੀਆਂ ਵਿਆਹ ਸ਼ਾਦੀਆਂ 'ਚ ਨੱਚਣਾ ਹੁੰਦਾ ਸੀ। ਹੁਣ ਵੀ ਵਿਚਾਰੇ ਵਧਾਈਆਂ ਲੈਣ ਵਾਸਤੇ ਆਉਂਦੇ ਨੇ, ਪਰ ਉਹ ਸਮਾਜ ਤਰਸ ਦਾ ਪਾਤਰ ਸੀ। ਪਰ ਜਿਹੜਾ ਸਮਾਜ ਹੁਣ ਉੱਭਰ ਰਿਹਾ ਹੈ, ਉਹ ਤਾਂ ਸਾਡੇ ਘਰਾਂ 'ਚ ਪੈਦਾ ਹੋਏ ਬੱਚੇ ਆਪ ਖੁਦ ਕਹਿ ਰਹੇ ਨੇ ਕਿ ਅਸੀਂ ਇਸ ਕਮਿਊਨਿਟੀ ਦੇ ਹਾਂ। ਇਹ ਜ਼ਿਆਦਾ ਘਾਤਕ ਹੈ। ਸੋ ਉਹ ਬੀਬੀ ਸ਼ਮਸ਼ੇਰ ਕੌਰ ਜਿਹੜੀ ਹੈ, ਉਸਨੇ ਹੁਣ ਜੱਸਾ ਸਿੰਘ ਰਾਮਗੜ੍ਹੀਆ ਨੂੰ ਸੁਨੇਹਾ ਨਹੀਂ ਭੇਜਿਆ ਕਿ ਤੇਰੇ ਕੋਲ ਬ੍ਰਾਹਮਣ ਆਇਆ ਸੀ, ਤੂੰ ਰੱਖਿਆ ਕੀਤੀ ਸੀ, ਹੁਣ ਸਾਥ ਦੇ। ਫਿਰ ਬ੍ਰਾਹਮਣ ਦੀਆਂ ਕੋਈ ਕੁੜੀਆਂ ਚੁੱਕ ਕੇ ਲੈ ਗਿਆ। ਉਸਨੇ ਆਪਣੇ ਪਤੀ ਨੂੰ ਲਿਆ, ਆਪਣੇ ਜਥੇ ਨੂੰ ਲਿਆ ਤੇ ਜਾ ਕੇ ਮੁਹੰਮਦ ਅਲੀ ਦੇ ਨਾਲ ਜੰਗ ਕਰਨੀ ਸ਼ੁਰੂ ਕਰ ਦਿੱਤੀ। ਇਸ ਜੰਗ ਦੇ ਵਿੱਚ ਬੀਬੀ ਸ਼ਮਸ਼ੇਰ ਕੌਰ ਸ਼ਹਾਦਤ ਪ੍ਰਾਪਤ ਕਰ ਜਾਂਦੀ ਹੈ, ਉਹਦਾ ਪਤੀ ਜ਼ਖਮੀ ਹੋ ਜਾਂਦਾ ਹੈ। ਹੁਣ ਕਾਰਨ ਕਿੱਥੇ ਪਿਆ? ਇੱਕ ਸਿੱਖ ਬੀਬੀ ਆਪਣੀ ਜਾਨ ਤੇ ਖੇਡ ਜਾਂਦੀ ਹੈ। ਕਾਹਦੇ ਵਾਸਤੇ? ਦੂਜੀ ਵਿੱਚੀ ਬੀਬੀ ਦੀ ਇੱਜ਼ਤ ਦੀ ਰੱਖਿਆ ਕੀਤੀ ਜਾ ਸਕੇ। ਮੇਰੇ ਕੋਲ ਸਮਰੱਥਾ ਹੈ, ਮੈਂ ਲੜਨ ਦੀ ਸਮਰੱਥਾ ਰੱਖਦੀ ਹਾਂ, ਮੈਂ ਜੂਝਣ ਦੀ ਸਮਰੱਥਾ ਰੱਖਦੀ ਹਾਂ, ਮੇਰੇ ਕੋਲ ਇਹ ਸਮਰੱਥਾ ਹੈ ਕਿ ਮੈਂ ਕਿਸੇ ਦੀ ਇੱਜ਼ਤ ਬਚਾ ਸਕਦੀ ਹਾਂ। ਜੇ ਸਾਡੀਆਂ ਬੀਬੀਆਂ ਦੇ ਵਿੱਚ ਉਸ ਸਮੇਂ ਵੀਰ ਰਸ ਦਾ ਇਹ ਵਰਤਾਰਾ ਹੈ ਕਿ ਉਹ ਕਿਸੇ ਦੀ ਇੱਜ਼ਤ ਬਚਾਉਣ ਨੂੰ ਸ਼ਹੀਦ ਹੋ ਸਕਦੀਆਂ ਨੇ, ਤੇ ਜਿਹੜੇ ਸਮਾਜ 'ਚ ਮਰਦ ਪੈਦਾ ਹੋ ਕੇ ਆਪਣੇ ਆਪ ਨੂੰ ਬੀਬੀਆਂ ਹੋਣ ਦਾ ਪ੍ਰਗਟਾਵਾ ਕਰ ਰਹੇ ਨੇ, ਕੀ ਸਮਾਜ ਦੇ ਵਾਸਤੇ ਇਹ ਕੁਝ ਕਰ ਸਕਦੇ ਨੇ? ਕੀ ਸਮਾਜ ਦੇ ਵਾਸਤੇ ਕੋਈ ਸਾਰਥਕ ਕਦਮ ਉਠਾ ਸਕਦੇ ਨੇ? ਇਹ ਸਾਰੇ ਵਰਤਾਰਿਆਂ ਦੇ ਉੱਪਰ ਸਾਨੂੰ ਬੜੇ ਧਿਆਨ ਦੇ ਨਾਲ ਚਿੰਤਨ ਕਰਨ ਦੀ ਲੋੜ ਹੈ। ਇਹ ਚਿੰਤਨ ਦੇ ਵਿੱਚੋਂ ਹੱਲ ਨਿਕਲ ਆਉਂਦੇ ਹੁੰਦੇ ਨੇ। ਸਮਾਜ ਨੂੰ ਸੋਚਣਾ ਪਵੇਗਾ ਕਿ ਸਮਾਜ ਦੇ ਵਿੱਚ ਇਹ ਜਿਹੜੀਆਂ ਪ੍ਰਵਿਰਤੀਆਂ ਪੈਦਾ ਹੋ ਰਹੀਆਂ ਨੇ, ਇਹਨਾਂ ਦੀ ਜੜ੍ਹ ਕਿੱਥੇ ਹੈ? ਅਸੀਂ ਆਪਣੇ ਇਤਿਹਾਸਕ ਵਰਤਾਰਿਆਂ ਦੇ ਵਿੱਚੋਂ ਸਮਝ ਕਿਉਂ ਨਹੀਂ ਰਹੇ? ਜਾਂ ਕਿਤੇ ਨਾ ਕਿਤੇ ਇਹ ਬੜੀ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਉੱਪਰ ਥੋਪਿਆ ਤਾਂ ਨਹੀਂ ਜਾ ਰਿਹਾ? ਕਿਉਂਕਿ ਜਦੋਂ ਕਿਸੇ ਵੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕਾਂ ਦੀ ਗਿਣਤੀ ਵੱਧ ਜਾਂਦੀ ਹੈ ਤੇ ਰਾਜਨੀਤਿਕ ਲੋਕਾਂ ਦੀ ਵੋਟਾਂ ਦੇ ਖਾਤਰ ਉਹਨਾਂ ਨਾਲ ਖੜਨੀ ਮਜਬੂਰੀ ਹੋ ਜਾਂਦੀ ਹੈ। ਸੋ ਜਿਉਂ-ਜਿਉਂ ਇਹ ਸਮਾਜ 'ਚ ਗਿਣਤੀ ਵਧੇਗੀ, ਇੱਕ ਰਾਜਸੀ ਧਿਰ ਜਿਹੜੀ ਹੈ ਹੌਲੀ-ਹੌਲੀ ਇਹਨਾਂ ਨੂੰ ਜਗ੍ਹਾ ਦੇਵੇਗੀ। ਜਿਉਂ-ਜਿਉਂ ਇਹਨਾਂ ਨੂੰ ਰਾਜਸੀ ਧਿਰ 'ਚ ਜਗ੍ਹਾ ਮਿਲੇਗੀ, ਹੋਰ ਲੋਕ ਸਾਡੇ ਬੱਚੇ ਉਤਸ਼ਾਹਤ ਹੋਣਗੇ। ਸੋ ਇਹ ਜਿਹੜੇ ਵਰਤਾਰੇ ਨੇ ਇਹ ਸਮਾਜ ਦੇ ਵਿੱਚ ਬਹੁਤ ਹੀ ਖਤਰਨਾਕ ਨੇ। ਕਿੰਨਾ ਟਾਈਮ ਹੋ ਗਿਆ ਜੀ? ਹਾਂਜੀ, ਵਕਤ ਤਕਰੀਬਨ ਮੈਂ ਜਲੰਧਰ ਪਹੁੰਚਣਾ ਸੀਗਾ। ਵੀਰ ਜੀ ਹੁਣਾਂ ਦੇ ਨਾਲ ਫੋਨ ਤੇ ਗੱਲ ਹੋਈ ਸੀ, ਤਰਸੇਮ ਸਿੰਘ ਹੁਣਾਂ ਦੇ ਨਾਲ ਬਹਿਰੀਨ ਮੈਂ ਦੋ ਤਿੰਨ ਵਾਰੀ ਇਹਨਾਂ ਨੂੰ ਮਿਲਿਆ ਤੇ ਇਹਨਾਂ ਦਾ ਹੁਕਮ ਸੀ ਕਿ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ 'ਚ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼ੁਕਰਾਨੇ ਵਜੋਂ ਸਮਾਗਮ ਕਰਾਇਆ ਜਾ ਰਿਹਾ। ਸੋ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਗੁਰੂ ਦੀ ਹਜ਼ੂਰੀ 'ਚ ਮੌਕਾ ਮਿਲਿਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।